ਜੀ ਸਰ।
ਇੰਟੈਕਸ ਐਕਸਪੋ ਟਵੈਲਥ ਐਡੀਸ਼ਨ ਲੱਗਣ ਜਾ ਰਿਹਾ ਦੋ, ਤਿੰਨ, ਚਾਰ, ਪੰਜ ਫਰਵਰੀ ਨੂੰ ਲੁਧਿਆਣਾ exibition ਸੈਂਟਰ, ਜੀਟੀ ਰੋਡ, ਸਾਹਨੇਵਾਲ ਤੇ। ਬੈਸਟ ਪਾਰਟ ਇੰਟੈਕਸ ਐਕਸਪੋ ਦਾ ਹੈ ਕੀ ਹੈ ਕਿ ਐਤਕੀ ਦੋ ਸੌ ਪੰਜਾਹ ਤੋਂ ਜ਼ਿਆਦਾ ਕੰਪਨੀਜ਼ ਡਿਸਪਲੇ ਕਰ ਰਹੀਆਂ ਔਰ ਹਰ ਇੱਕ ਰੇਂਜ ਆਫ ਪ੍ਰੋਡਕਟ ਮਿਲ ਰਹੇ। ਘਰ ਦੀ ਨੀਂਹ ਪੱਥਰ ਜਦੋਂ ਕੋਈ ਬੰਦਾ ਰੱਖਦਾ ਹੈਗਾ, ਉੱਥੋਂ ਤੋਂ ਲੈ ਕੇ ਜਦੋਂ ਬਿਲਕੁਲ ਫਿਨਿਸ਼ਿੰਗ ਕਰ ਦੇਗਾ, ਜਦੋਂ ਫਰਨਿਸ਼ਿੰਗ ਹੋ ਜਾਏਗੀ, ਹਰ ਇੱਕ ਤਰ੍ਹਾਂ ਦੀ ਕਮੋਡਿਟੀ, ਹਰ ਇੱਕ ਤਰ੍ਹਾਂ ਦੀ ਪ੍ਰੋਡਕਟ ਰੇਂਜ ਦੇ ਵਿੱਚ ਮਲਟੀਪਲ ਵੈਂਡਰ ਤੁਹਾਨੂੰ ਇੱਥੇ ਮਿਲਣਗੇ। ਕੋਈ ਬੰਦਾ ਜਿਹੜਾ ਕੰਸਟਰਕਸ਼ਨ ਦੇ ਸਟੇਜ ਦੇ ਵਿੱਚ ਹੈ ਜਾਂ ਈਵਨ ਪਲਾਨ ਵੀ ਕਰ ਰਿਹਾ ਅਗਲੇ ਤਿੰਨ, ਚਾਰ, ਪੰਜ, ਛੇ ਮਹੀਨਿਆਂ ਦੇ ਵਿੱਚ, ਉਹਨੂੰ ਇੱਥੇ ਹਰ ਇੱਕ ਤਰ੍ਹਾਂ ਦੀ ਇੱਕ ਰੇਂਜ ਆਫ ਪ੍ਰੋਡਕਟ ਡਿਸਪਲੇ ਮਿਲੇਗੀ। ਉਸ ਤੋਂ ਇਲਾਵਾ ਨਾਲ ਇੱਕ ਆਰਕੀਟੈਕਚਰ ਗੈਲਰੀ ਆਪਾਂ ਸੈਟਅਪ ਕੀਤੀ ਹੈਗੀ ਹੈ, ਜਿੱਥੇ ਆਰਕੀਟੈਕਟ ਦੇ ਪਿਛਲੇ ਸਾਲ ਦੇ ਵਿੱਚ ਜਿਹੜੇ ਅੱਛੇ ਪ੍ਰੋਜੈਕਟ ਸੀ ਆਏ ਤੋਂ ਹੋਏ ਆ ਮੈਂਬਰਸ ਦੇ, ਉਹਨਾਂ ਦੇ ਸਾਰੇ ਪ੍ਰੋਜੈਕਟ ਡਿਸਪਲੇ ਦੇ ਉੱਤੇ ਰਹਿਣਗੇ। ਇੱਕ ਨਾਲ ਆਈ ਆਈ ਏ ਦਾ ਲੈਮਨੀਸਕੇਟ ਟੂ ਪੁਆਇੰਟ ਜ਼ੀਰੋ ਪ੍ਰੋਗਰਾਮ ਚੱਲ ਰਿਹਾ, ਨੌਲੇਜ ਸ਼ੇਅਰਿੰਗ ਪ੍ਰੋਗਰਾਮ ਚੱਲ ਰਿਹਾ। ਜਿੱਦਾਂ ਆਰਕੀਟੈਕਟ ਵਾਲੀਆ ਜੀ ਨੇ ਕਿਹਾ ਕਿ ਪੈਰਾਮੈਟ੍ਰਿਕ ਡਿਜ਼ਾਈਨ ਦੇ ਉੱਤੇ ਨੌਲੇਜ ਸ਼ੇਅਰਿੰਗ ਵਾਲੀ ਬਹੁਤ ਨਵੀਆਂ ਚੀਜ਼ਾਂ ਹੋਣਗੀਆਂ, ਜਿਹਦੇ 'ਚ ਕਿ ਦੂਸਰੇ ਫੈਲੋ ਆਰਕੀਟੈਕਟ ਉਹਨਾਂ ਨੂੰ ਅਵੇਅਰਨੈਸ ਔਰ ਇਨਫੋਰਮੇਸ਼ਨ ਮਿਲੇਗੀ। ਇਸ ਤੋਂ ਇਲਾਵਾ ਡਾਇਰੈਕਟ ਕਮਿਊਨੀਕੇਸ਼ਨ ਆਰਕੀਟੈਕਟ ਦੀ ਔਰ ਜਿਹੜੇ ਐਗਜ਼ੀਬਿਟਰਸ ਹੈ, ਜਿਹੜੇ ਮੈਨੂਫੈਕਚਰਰਸ ਹੈ, ਇੰਡਸਟਰੀ ਦੀ ਕੀ ਕੀ ਜੋ- ਕਿਉਂਕਿ ਇਹ ਉਹ ਫੀਲਡ ਹੈ ਜਿਹੜਾ ਕਿ ਐਵਰ ਚੇਂਜਿੰਗ ਹੈ ਹਨਾ। ਹਰ ਤੀਸਰੇ ਮਹੀਨੇ, ਹਰ ਕੁਆਟਰ ਦੇ ਵਿੱਚ ਨਵੀਆਂ ਰੇਂਜ ਆਫ ਪ੍ਰੋਡਕਟਸ ਆ ਜਾਂਦੇ ਆ। ਤੋ ਇੰਟੈਕਸ ਦਾ ਇੱਕ ਮੇਨ ਥੀਮ ਇਹੀ ਹੈ ਕਿ ਅਸੀਂ ਸਾਰੀ ਜਿੰਨੇ ਸਟੇਕ ਹੋਲਡਰਸ ਆ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਆਪਸ ਵਿੱਚ ਇੱਕ ਬੜਾ ਸਟਰੋਂਗ ਕਮਿਊਨੀਕੇਸ਼ਨ ਚੈਨਲ ਡਿਵੈਲਪ ਕਰ ਪਾਈਏ, ਜਿਹਦੇ ਨਾਲ ਕਿ ਓਵਰਆਲ ਇੰਡਸਟਰੀ ਦਾ ਫਾਇਦਾ।
Thank you.
ਇਹ exibition ਹੈ ਜਸਟ ਨਾਟ ਲੁਧਿਆਣਾ, ਸਾਰੇ ਪੰਜਾਬ ਤੋਂ ਆਰਕੀਟੈਕਟਸ ਆਣਗੇ, ਜਿਹੜੇ ਕੰਸਟਰਕਸ਼ਨ ਜਿਨ੍ਹਾਂ ਨੇ ਆਪਣੇ ਘਰਾਂ ਦੀ ਕਰਾਣੀ ਹੈ, they'll also be present. It is a good opportunity to come and see multiple brands and ਇੱਕ ਚੀਜ਼ ਦੇ ਅਲੱਗ-ਅਲੱਗ ਵੈਂਡਰਸ ਹੋਣਗੇ ਤੇ ਉਹਨਾਂ ਨੂੰ ਕਾਸਟ, ਵੈਰਾਈਟੀ ਸਾਰਾ ਕੁਝ ਦੇਖਣ ਨੂੰ ਮਿਲੇਗਾ। ਐਜ਼ ਆਰਕੀਟੈਕਟ ਸਾਡੇ ਹਰਿਆਣਾ ਤੋਂ, ਜੰਮੂ ਕਸ਼ਮੀਰ ਤੋਂ, ਇਰਦ ਗਿਰਦ ਸਟੇਟਸ ਤੇ ਵੀ ਆਰਕੀਟੈਕਟਸ ਇੱਥੇ ਆਣਗੇ। We are having a state level conference this time along with this exhibition ਤੇ ਸਾਡੇ ਲਈ ਬਹੁਤ ਵੱਡਾ ਓਪਰਚੁਨਿਟੀ ਹੈ ਆਰਕੀਟੈਕਟਸ ਨੂੰ ਮਿਲਣ ਨੂੰ। ਆਰਕੀਟੈਕਟਸ ਵੈਂਡਰਸ ਨੂੰ ਮਿਲ ਸਕਦੇ, ਵੈਂਡਰਸ ਦੇ ਲਈ ਵੀ ਬਹੁਤ ਅੱਛਾ ਓਪਰਚੁਨਿਟੀ ਹੈ। ਉਹ ਇੰਨੇ ਕਲਾਇੰਟਸ ਨੂੰ, ਇੰਨੇ ਆਰਕੀਟੈਕਟਸ ਨੂੰ ਮਿਲਦੇ, ਉਹਨਾਂ ਦਾ ਬਿਜ਼ਨਸ ਗਰੋ ਹੁੰਦਾ।
They are bringing out such a good opportunity to everyone. Architects ਦੇ ਲਈ ਵੀ ਬਹੁਤ ਅੱਛੀ opportunity ਹੈ ਕਿ ਸਾਨੂੰ ਨਈ ਟੈਕਨੀਕਸ, ਨਏ ਮਟੀਰੀਅਲਸ ਜਿਹੜੇ ਪੰਜਾਬ 'ਚ ਅਵੇਲੇਬਲ ਹੈ, we can get knowledge of that. And ਕਈ ਵੈਂਡਰਸ ਇੱਦਾਂ ਦੇ, ਕੰਪਨੀਜ਼ ਇੱਦਾਂ ਦੇ ਜਿਹੜੇ ਆਊਟ ਆਫ ਪੰਜਾਬ ਤੋਂ ਵੀ they are entering this fray, ਤੇ ਉਹ ਉਹਨਾਂ ਦੇ ਲਈ ਵੀ ਅੱਛੀ ਓਪਰਚੁਨਿਟੀ ਹੈ ਕਿ ਇੱਥੋਂ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਗਰੋ ਕਰ ਸਕਦੇ।
ਸਰ, ਬ੍ਰਾਂਡ ਦੀ ਗੱਲ ਕਰੀਏ, ਜਿਹੜੇ ਬ੍ਰਾਂਡ ਨੇ, ਇੰਡੀਅਨ ਬ੍ਰਾਂਡ ਨੇ ਕਿ ਬਾਹਰੋਂ ਵੀ ਸਰ?
ਸਰ, ਹਰ ਟਾਈਪ ਦੇ ਬ੍ਰਾਂਡਸ ਹੈ। ਜਨਰਲੀ ਤਾਂ ਹੁਣ India is a growing industry ਤੇ ਇੱਥੇ ਹੁਣ ਹਰ ਚੀਜ਼ ਮਿਲਦੀ ਹੈ ਜਿਹੜੀ ਬਾਹਰ ਮਿਲਦੀ ਹੈ, ਉਹ ਤੋਂ ਜ਼ਿਆਦਾ ਹੀ ਅਵੇਲੇਬਿਲਟੀ ਇੱਥੇ ਹੈ।
ਹੂੰ ਹੂੰ
ਤੇ ਬਹੁਤ ਸਾਰੇ ਬ੍ਰਾਂਡਸ ਆ ਰਹੇ, ਆਲ ਓਵਰ ਇੰਡੀਆ ਤੋਂ ਬ੍ਰਾਂਡਸ ਆ ਰਹੇ। ਹਰ field related, construction, piping, A C, ਤੁਸੀਂ ਇੰਟੀਰੀਅਰਸ, ਫਰਨਿਸ਼ਿੰਗ, ਹਰ ਚੀਜ਼ ਦੀ ਇੱਥੇ ਵੈਂਡਰਸ ਆ ਰਹੇ।
ਫਰਵਰੀ ਨੂੰ ਦੋ ਹਜ਼ਾਰ ਚੌਵੀ ਲੁਧਿਆਣਾ exibition ਸੈਂਟਰ ਸਾਹਨੇਵਾਲ ਇਹ ਲੱਗਣ ਜਾ ਰਹੀ ਹੈ। ਇਹ ਹੁਣ ਤੱਕ ਦੀ ਇੰਟੈਕਸ ਸਭ ਤੋਂ ਵੱਡੀ ਇੰਟੈਕਸ ਹੈ। ਦੋ ਸੌ ਪੰਜਾਹ companies from pan India related to construction, architecture, interior, exterior, furnishing, ਹਰ ਤਰ੍ਹਾਂ ਦਾ ਇੱਥੇ ਪ੍ਰੋਡਕਟ ਡਿਸਪਲੇ ਤੇ ਹੋਣਗੇ। ਤਾਂ ਮੈਂ ਸਭ ਨੂੰ ਕਹੂੰਗਾ ਕਿ ਆਓ, ਇਹਦਾ ਮੈਕਸਿਮਮ ਤੋਂ ਮੈਕਸਿਮਮ ਫਾਇਦਾ ਉਠਾਓ। ਇੰਟੈਕਸ ਦਾ ਆਲਵੇਜ਼ ਪੂਰਾ ਨਾਰਥ ਇੰਡੀਆ ਵੇਟ ਕਰਦਾ, ਕੰਸਟਰਕਸ਼ਨ ਇੰਡਸਟਰੀ ਇਹਦੀ ਵੇਟ ਕਰਦੀ ਹੈ ਕਿ ਇਹ ਇੰਟੈਕਸ ਦੇ ਉੱਤੋਂ ਬਹੁਤ ਲੋਕਾਂ ਨੂੰ ਫਾਇਦੇ ਹੁੰਦੇ ਨੇ।
ਸਰ, ਹਰ ਵਾਰ ਤੁਸੀਂ ਐਗਜ਼ੀਬਿਸ਼ਨ ਲਾਉਂਦੇ ਹੋ, ਸਰਕਾਰਾਂ ਦਾ ਕਿਹੋ ਜਿਹਾ ਸਹਿਯੋਗ ਹੈ?
ਸਰਕਾਰ ਆਲਵੇਜ਼ ਸਹਿਯੋਗ ਕਰਦੀ ਸਾਨੂੰ, ਬਹੁਤ ਵਧੀਆ ਸਹਿਯੋਗ।
ਠੀਕ ਹੈ। ਤੇ ਸਰ, ਇੱਕ ਜਿਹੜਾ ਹਲਵਾਰਾ ਦੇ ਵਿੱਚ ਏਅਰਪੋਰਟ ਅਜੇ ਤੱਕ ਬਣਿਆ ਨਹੀਂ, ਉਹਦੇ ਨਾਲ ਕਿਤੇ ਕਿਤੇ ਨਾ ਕਿਤੇ ਇਫੈਕਟ ਹੈਗਾ ਜੀ ਕਿ ਕੋਈ?
ਦੇਖੋ, ਏਅਰਪੋਰਟ ਅੱਜ ਤੱਕ ਹੈ ਨਹੀਂ ਸੀ, ਹੁਣ ਬਣ ਜੂਗਾ, ਉਹਦਾ ਫਾਇਦਾ ਜ਼ਰੂਰ ਹੋਊਗਾ ਆਪਾਂ ਨੂੰ ਫਿਊਚਰ।
ਜਿਹੜੀ ਲੁਧਿਆਣਾ ਸਾਹਨੇਵਾਲ ਵਿਖੇ ਹੋਣ ਜਾ ਰਹੀ ਹੈ, ਇਹ ਦੋ, ਤਿੰਨ, ਚਾਰ, ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਹੈ ਔਰ ਇਸ ਵਾਰ ਦੀ ਮੈਂ ਗਾਰੰਟੀ ਦਿੰਦਾ ਕਿ ਇਸ ਵਾਰ ਰਿਕਾਰਡ ਤੋੜ ਇੱਥੇ ਗੈਦਰਿੰਗ ਹੋਏਗੀ। ਚਾਰ ਗੱਲਾਂ ਦੀਆਂ ਮੈਂ ਬਹੁਤ ਜ਼ਿਆਦਾ ਰਿਕਾਰਡ ਤੋੜ ਵਾਸਤੇ ਮੈਂ ਬਹੁਤ ਜ਼ਿਆਦਾ ਗਾਰੰਟੀ ਦੇ ਸਕਦਾ, ਕਿਉਂਕਿ ਇੱਕ ਤਾਂ ਇੱਕ ਸਾਡੇ ਇੱਥੇ ਕੌਂਸਲ ਆਫ ਆਰਕੀਟੈਕਚਰ the camp ਲੱਗਣ ਜਾ ਰਿਹਾ ਹੈ, ਜਿਹੜਾ ਕਿ ਤੀਜੀ ਥਰਡ ਆਫ ਫੈਬ ਨੂੰ ਹੋਏਗਾ। ਇੱਕ ਇੱਥੇ ਅਸੀਂ ਲੈਮਨੀਸਕੇਟ ਦੇ ਵਿੱਚ ਅਸੀਂ ਕਾਨਫਰੰਸ ਕਰਾਉਣ ਜਾ ਰਹੇ ਹਾਂ ਪੈਰਾਮੈਟ੍ਰਿਕ ਡਿਜ਼ਾਈਨ ਦੇ ਉੱਤੇ ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਵੱਲੋਂ, ਤੇ ਢਿੱਲੋਂ ਸਾਹਿਬ ਨੇ ਇੱਥੇ ਤਕਰੀਬਨ ਢਾਈ ਸੌ ਦੇ ਵਿੱਚ ਕੰਪਨੀਆਂ ਇੱਥੇ ਜਿਹੜੀਆਂ ਨੇ ਉਹ ਆਪਣੇ ਆ ਰਹੀਆਂ ਨੇ ਐਗਜ਼ੀਬਿਸ਼ਨ ਵਾਸਤੇ, ਤੇ ਉਹ ਢਾਈ ਸੌ ਕੰਪਨੀਆਂ ਬਿਲਕੁਲ ਇੱਕ ਨਵੇਂ ਤਰੀਕੇ ਨਾਲ ਆ ਰਹੀਆਂ ਨੇ, ਤੇ ਇਸ ਕਰਕੇ ਸਾਨੂੰ ਆਰਕੀਟੈਕਟਸ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਮਤਲਬ ਐਕਸਪੋਜ਼ਰ ਮਿਲਣ ਵਾਲਾ ਹੈ। ਤੇ ਉੱਥੇ ਹੀ ਨਾਲ ਹੀ ਜਿਹੜੇ ਕੰਸਟਰਕਸ਼ਨ ਕਰ ਰਹੇ ਨੇ ਕਲਾਇੰਟਸ ਨੇ ਜਾਂ ਕੰਸਟਰਕਸ਼ਨ ਇੰਡਸਟਰੀ ਨਾਲ ਇਨਵੋਲਵ ਨੇ, ਚਾਹੇ ਉਹ ਡੀਲਰਸ ਨੇ, ਇਹ ਸਾਰਿਆਂ ਵਾਸਤੇ ਇੱਕ ਬਹੁਤ ਜ਼ਿਆਦਾ ਵਧੀਆ ਪਲੇਟਫਾਰਮ ਬਣਨ ਵਾਲਾ ਹੈਗਾ, ਜਿਹੜਾ ਦੋ, ਤਿੰਨ, ਚਾਰ, ਪੰਜ ਤਾਰੀਖ ਨੂੰ ਹੈ। ਤਿੰਨ ਤਾਰੀਖ ਨੂੰ ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਵੱਲੋਂ ਇੱਕ ਗੈਦਰਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਉਮੀਦ ਹੈ ਤਕਰੀਬਨ ਤਕਰੀਬਨ ਸਾਡੇ ਕੋਲੇ ਹਜ਼ਾਰ ਦੇ ਕਰੀਬ ਆਰਕੀਟੈਕਟਸ ਹੋਣਗੇ, ਜਿਹੜੇ ਕਿ I think ਇਤਿਹਾਸ 'ਚ ਪਹਿਲਾਂ ਕਦੀ ਇੰਨੇ ਜ਼ਿਆਦਾ ਇਸ ਪਲੇਟਫਾਰਮ ਦੇ ਉੱਤੇ ਨਹੀਂ ਪਹੁੰਚੇ। ਉਹਦਾ ਰੀਜ਼ਨ ਹੈ ਕਿਉਂਕਿ ਉਹਨਾਂ ਵਾਸਤੇ ਅਸੀਂ ਕਾਫੀ ਜਿਹੜੀ ਉਹਨਾਂ ਦੇ ਪਰਸਨਲ ਯੂਜ਼ ਦੇ ਵਿੱਚ ਚੀਜ਼ਾਂ ਨੇ, ਉਹ ਚੀਜ਼ ਵੀ ਅਸੀਂ ਇਹਨਾਂ ਇੱਥੇ ਅਵੇਲੇਬਿਲਟੀ ਕੀਤੀ ਹੈ। ਤੇ ਜਿੱਥੇ ਆਰਕੀਟੈਕਟਸ ਔਰ ਉਹਨਾਂ ਐਗਜ਼ੀਬਿਟਰਸ ਨੂੰ ਚਾਅ ਹੈ। ਉੱਥੇ ਮੈਂ ਜਿੰਨਾ ਕੁ ਹਾਲੇ ਸਟੱਡੀ ਕੀਤਾ ਤਾਂ ਜਿੰਨੇ ਜੋ ਕੰਸਟਰਕਸ਼ਨ ਕਰ ਰਹੇ ਨੇ, ਆਪਣੀ ਨਵੀਂ ਕੰਸਟਰਕਸ਼ਨ ਕਰ ਰਹੇ ਨੇ ਜਾਂ ਕੰਸਟਰਕਸ਼ਨ ਵਾਸਤੇ ਪਲਾਨ ਕਰ ਰਹੇ ਨੇ, ਉਹਨਾਂ ਵਾਸਤੇ ਵੀ ਇੱਥੇ ਢਾਈ ਸੌ ਤੋਂ ਤਿੰਨ ਸੌ ਸਟਾਲਸ ਹੈਗੀਆਂ ਨੇ, ਜਿਹੜੀ ਇੰਟਾਇਰਲੀ ਇੱਕ ਨਵੇਂ ਤਰੀਕੇ ਨਾਲ ਹੈ। ਜਿੰਨੀ ਫਾਸਟ ਕੰਸਟਰਕਸ਼ਨ ਇੰਡਸਟਰੀ ਵਧ ਰਹੀ ਹੈ, ਤਾਂ ਜਿੰਨੇ ਨਵੇਂ ਚੀਜ਼ਾਂ ਆ ਰਹੀਆਂ ਨੇ, ਨਵੇਂ ਨਵੇਂ ਇਨੋਵੇਸ਼ਨਸ ਆ ਰਹੀਆਂ ਨੇ, everything will be displayed here. ਤਾਂ ਮੇਰੇ ਹਿਸਾਬ ਸੇ ਮੀਡੀਆ ਨੂੰ ਮੈਂ ਰਿਕੁਐਸਟ ਕਰਾਂਗੇ ਕਿ ਸਭ ਤੱਕ ਇਹ ਮੈਸੇਜ ਪਹੁੰਚੇ, ਤਾਂ ਕਿ ਇਹ ਵੀ ਇੱਕ ਪੁੰਨ ਦਾ ਕੰਮ ਹੈ। ਕਿਸੇ ਬੰ ਅਗਰ ਕੋਈ ਇੱਥੇ ਆ ਕੇ ਐਗਜ਼ੀਬਿਸ਼ਨ 'ਚ ਆਪਣੇ ਚਾਰ ਪੈਸੇ ਬਚਾਉਂਦਾ ਹੈ, ਕਿਉਂਕਿ ਉਹਨੂੰ ਕ੍ਰੀਏਟਿਵ ਚੀਜ਼ ਮਿਲਦੀ ਹੈ, ਵਰਥ ਫॉर ਮਨੀ ਮਿਲਦੀ ਹੈ, ਤਾਂ ਉਹ without using any, it is a intangible benefit to the client who is going to do the construction and also to the professionals. Either he is an architect or a civil engineer or a plumbing engineer or electrical engineer, A C ਵਾਲੇ, everybody, everybody. ਤੁਸੀਂ ਬਿਲੀਵ ਨਹੀਂ ਕਰੋਗੇ ਕਿ ਮਤਲਬ ਜਦ ਅਗਰ ਦੇਖਿਆ ਜਾਏ ਤਾਂ it will be the minimum to minimum thirty to forty percent ਦਾ ਜਿਹੜਾ ਕਾਸਟ ਐਨਾਲਿਸਿਸ ਦਾ ਵੀ ਬੈਨੀਫਿਟ ਜਿਹੜਾ ਹੈ ਹੋਣ ਵਾਲਾ ਹੈ whenever a person is going to join these type of exhibitions. So congratulations to the Udan Media for having such a good gathering and planning in a such a well planned manner.